ਇੱਕ ਐਸੀ ਖਬਰ ਮੈਂ ਕੱਲ੍ਹ ਪੜ੍ਹੀ, ਫਿਰ ਮੈਂ ਉਸਦੀ ਵੀਡੀਓ ਵੀ ਦੇਖੀ, ਗਗਨ ਕੋਕਰੀ ਨੇ ਬਣਾਈ ਵੀ ਹੈ, ਕਿ ਕਿੰਨੀਆਂ ਜ਼ਮੀਰਾਂ ਲੋਕਾਂ ਦੀਆਂ ਮਰ ਚੁੱਕੀਆਂ ਨੇ। ਸਮਝ ਤੋਂ ਬਾਹਰ ਦੀ ਗੱਲ ਇਹ ਆ ਕਿ ਉਹ ਉੱਥੇ ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਦੱਸਦੇ ਆ ਕਿ ਬਹੁਤ ਵੱਡੇ ਵੱਡੇ ਲੋਕਾਂ ਦੇ ਟੈਲੀਫੋਨ ਜਿਹੜੇ ਸੀਗੇ ਉਹ ਚੁਰਾ ਲਏ ਗਏ, ਚੋਰੀ ਹੋ ਗਏ। ਇੰਨੀ ਵੱਡੀ ਚੋਰੀ ਕਿ ਦੱਸਦੇ ਆ ਕਿ ਬਹੁਤ ਨਾਮੀ ਬੰਦਿਆਂ ਦੇ ਮਹਿੰਗੇ ਮਹਿੰਗੇ ਜਿਹੜੇ ਮੋਬਾਈਲ ਸੈੱਟ ਹੁੰਦੇ ਆ ਉਹ ਉਡਾ ਕੇ ਲੈ ਗਏ ਚੋਰ। ਇੱਕ ਤੇ ਐਸੇ ਵੀ ਦੱਸੇ ਜਾ ਰਹੇ ਆ ਕਿ ਜਿਨ੍ਹਾਂ ਦੇ ਦੋ ਮੋਬਾਈਲ ਸੈੱਟ ਜਿਹੜੇ ਆ ਉਹ ਚੋਰੀ ਹੋਏ ਆ, ਤੇ ਦੱਸਦੇ ਆ ਕਿ ਇਸ ਤਰ੍ਹਾਂ ਦੀਆਂ ਦਰਜਨਾਂ ਚੋਰੀਆਂ ਉੱਥੇ ਹੋ ਗਈਆਂ। ਇਹ ਬੜੀ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਇੱਕ ਹੋਰ ਤਰਾਸਦਿਕ ਕਹਾਣੀ ਹੈ ਕਿ ਇੱਕ ਪਾਸੇ ਜਦੋਂ ਇੰਨਾ ਸੋਗ ਪਿਆ ਹੁੰਦਾ ਹੈ, ਜਦੋਂ ਇੰਨਾ ਮਾਹੌਲ ਵਿਯੋਗਮਈ ਹੁੰਦਾ ਹੈ, ਤਾਂ ਉਸ ਵੇਲੇ ਚੋਰ ਆਪਣਾ ਕੰਮ ਕਰ ਜਾਂਦੇ ਨੇ। ਵੈਸੇ ਸਿਆਸੀ ਰੈਲੀਆਂ 'ਚ, ਇਕੱਠਾਂ 'ਚ, ਮੇਲਿਆਂ 'ਚ ਤੇ ਦੇਖਿਆ ਸੀਗਾ, ਹੁਣ ਅੰਤਮ ਸੰਸਕਾਰ ਦੇ ਵਿੱਚ ਵੀ ਇਹ ਬੇਜ਼ਮੀਰੇ ਬੇਗੁਰੇ ਲੋਕ ਪਹੁੰਚਣ ਲੱਗ ਪਏ ਆ। ਅਸੀਂ ਕਿੱਧਰ ਨੂੰ ਜਾਣਾ ਹੈ, ਸਮਝ ਤੋਂ ਬਾਹਰ ਦੀ ਗੱਲ ਆ। ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇਖੋ ਫੋਨ ਦੇ ਵਿੱਚ ਇਕੱਲੀ ਪ੍ਰਾਈਵੇਸੀ ਨਹੀਂ ਹੁੰਦੀ, ਬੰਦੇ ਦੀ ਆਰਥਿਕਤਾ ਦਾ ਜਿਹੜਾ ਜੋ ਚੱਕਰ ਹੁੰਦਾ, ਜੋ ਜ਼ਿੰਦਗੀ 'ਚ ਆਪਾਂ ਲੈਣ ਦੇਣ ਕਰਦੇ ਹਾਂ, ਸਾਰੇ ਹੀ ਆਪਾਂ ਲੈਣ ਦੇਣ ਕਰਦੇ ਹਾਂ, ਉਹ ਸਾਰੀਆਂ ਡਿਟੇਲਸ ਹੁੰਦੀਆਂ ਨੇ, ਈਮੇਲਸ ਹੁੰਦੀਆਂ ਨੇ, ਕਾਰੋਬਾਰ ਦੇ ਬਹੁਤ ਸਾਰੇ ਪਲਾਨ ਹੁੰਦੇ ਨੇ, ਬਹੁਤ ਸਾਰੀਆਂ ਰਣਨੀਤੀਆਂ ਹੁੰਦੀਆਂ ਨੇ। ਸੋ ਭਾਈ ਪ੍ਰਸ਼ਾਸਨ ਇਹਦੇ ਤੇ ਫੌਰੀ ਕਾਰਵਾਈ ਕਰੇ। ਤੇ ਦੂਜੀ ਗੱਲ ਜਿਹੜੀ ਅਸੀਂ ਕਰ ਰਹੇ ਹਾਂ ਆ ਕੱਲ੍ਹ ਤੋਂ, ਵੈਸੇ ਲੰਮੇ ਸਮੇਂ ਤੋਂ ਅਸੀਂ ਇੱਦਾਂ ਕਹਿ ਰਹੇ ਹਾਂ, ਮੈਂ ਜਿਵੇਂ ਅੱਗੇ ਵੀ ਕਿਹਾ ਕਿ ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਹੀ ਇਹ ਸਵਾਲ ਚੁੱਕ ਰਹੇ ਹਾਂ ਕਿ ਜਦੋਂ cow ਸੈਸ ਲਿਆ ਜਾਂਦਾ ਹੈ ਤਾਂ ਫਿਰ ਇਹਨਾਂ ਨੂੰ ਸੰਭਾਲਣ ਦਾ ਜ਼ਿੰਮਾ ਏਲੀਅਨ ਥੋੜ੍ਹੀ ਚੱਕਣਗੇ, ਉਹ ਵੀ ਜ਼ਿੰਮਾ ਤੁਹਾਡਾ ਬਣਦਾ ਹੈ। ਤਾਂ ਕੱਲ੍ਹ Navkiran Singh ਹੋਰਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਤਫਸੀਲ ਦੇ ਨਾਲ ਦੱਸ ਦੇਵਾਂ ਕਿ Navkiran Singh ਬਹੁਤ ਪੁਰਾਣੇ ਵਕੀਲ ਨੇ Punjab and Haryana High Court ਦੇ, ਜਿਨ੍ਹਾਂ ਨੇ ਕੱਲ੍ਹ ਇੱਕ ਪਟੀਸ਼ਨ ਪਾ ਦਿੱਤੀ ਹਿਮਾਚਲ ਸਰਕਾਰ ਦੇ ਖਿਲਾਫ ਕਿ ਹਿਮਾਚਲ ਸਰਕਾਰ ਵੀ cow ਸੈਸ ਇਕੱਠਾ ਕਰਦੀ ਹੈ ਤੇ ਉਹਦੀ ਜਿਹੜੀ ਇਕੱਠਾ ਕਰਨ ਦੀ ਅਮਾਉਂਟ ਬਣਦੀ ਹੈ ਉਹ ਬਣਦੀ ਆ ਇੱਕ ਸੌ ਕਰੋੜ ਦੇ ਲਗਭਗ, ਤੇ ਜਿਹੜਾ ਉਹਨਾਂ ਨੇ ਅਵਾਰਾ ਪਸ਼ੂ ਜਨਗਣਨਾ ਦੇ ਵਿੱਚ ਅੰਕੜਾ ਦਿੱਤਾ ਹੈ ਉਹਦਾ ਵੀ ਹਵਾਲਾ ਦਿੱਤਾ ਗਿਆ। ਜੇ ਤੁਸੀਂ ਕਹੋ ਤਾਂ ਮੈਂ ਉਹ ਵੀ ਤੁਹਾਨੂੰ ਦੱਸ ਦੇਣਾ, ਬਹੁਤ ਇੰਟਰਸਟਿੰਗ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਜਨਹਿਤ ਪਟੀਸ਼ਨਾਂ ਹੁੰਦੀਆਂ ਨੇ। ਤਾਂ ਉਹਨਾਂ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਕਿ ਵੀਹਵੀਂ ਜਨਗਣਨਾ ਦੇ ਅੰਕੜਿਆਂ ਮੁਤਾਬਕ, ਜਿਹੜੀ ਪਸ਼ੂਆਂ ਦੀ ਜਨਗਣਨਾ ਹੁੰਦੀ ਹੈ ਨਾ, ਪਸ਼ੂਆਂ ਦੀ ਵੀ ਇੱਕ ਜਿੱਦਾਂ ਆਪਣੀ ਮਰਦਮਸ਼ੁਮਾਰੀ ਹੁੰਦੀ ਆ, ਇੱਦਾਂ ਇਹਨਾਂ ਦੀ ਵੀ ਮਰਦਮਸ਼ੁਮਾਰੀ ਕਹਿ ਲਓ ਕਿ ਹੋ ਜਾਂਦੀ ਆ। ਤਾਂ ਇਹ ਕਹਿੰਦੇ ਆ ਕਿ ਅੰਕੜਿਆਂ ਦੇ ਮੁਤਾਬਕ ਛੱਤੀ ਹਜ਼ਾਰ ਤਿੰਨ ਸੌ ਗਿਆਰਾਂ ਅਵਾਰਾ ਪਸ਼ੂ ਮਿਲੇ, ਜਿਨ੍ਹਾਂ ਦੇ ਵਿੱਚੋਂ ਵੀਹ ਹਜ਼ਾਰ ਦੋ ਸੌ ਤਿੰਨ ਨੂੰ ਤੇ ਸ਼ੈਲਟਰ ਦੇ ਵਿੱਚ ਵਿਖਾਇਆ ਗਿਆ ਤੇ ਬਾਕੀ ਦੇ ਤੇ ਫਿਰ ਹੁਣ ਦੱਸੋ ਬਈ ਕਿੱਥੇ ਨੇ? ਉਹ ਹਾਲੇ ਵੀ ਲਗਭਗ ਜਿਹੜੇ ਕੋਈ ਦਸ ਬਾਰਾਂ ਹਜ਼ਾਰ ਆ, ਉਹ ਇੱਦਾਂ ਘੁੰਮ ਰਹੇ ਨੇ। ਮਤਲਬ ਕਿ ਇਹ ਕਹਾਣੀ ਜਿਹੜੀ ਆ ਉੱਥੇ ਪਟੀਸ਼ਨ ਦੇ ਵਿੱਚ ਪੇਸ਼ ਕੀਤੀ ਗਈ ਆ ਕਿ ਭਾਈ ਗਰਾਊਂਡਸ ਜਿਹੜੇ ਹੁੰਦੇ ਆ ਪਟੀਸ਼ਨ ਦੇ, ਤੁਹਾਨੂੰ ਪਤਾ ਹੀ ਆ ਕਿ ਟੋਟਲ ਇਹਨਾਂ ਨੇ ਦੱਸਿਆ ਕਿ ਤੁਹਾਡੇ ਛੱਤੀ ਹਜ਼ਾਰ ਅਵਾਰਾ ਪਸ਼ੂ ਮਿਲੇ ਸੀਗੇ, ਜਿਨ੍ਹਾਂ ਦੇ ਵਿੱਚੋਂ ਵੀਹ ਹਜ਼ਾਰ ਦੋ ਸੌ ਤਿੰਨ ਨੂੰ ਸ਼ੈਲਟਰ ਦੇ ਵਿੱਚ ਵਿਖਾਇਆ, ਪਰ ਹਾਲੇ ਵੀ ਉਹਨਾਂ ਦੇ ਵਿੱਚੋਂ ਦਸ ਬਾਰਾਂ ਹਜ਼ਾਰ ਜਿਹੜੇ ਆ ਅਵਾਰਾ ਘੁੰਮ ਰਹੇ ਆ, ਜੋ ਕਿ ਸੜਕੀ ਹਾਦਸਿਆਂ ਦਾ ਸਬੱਬ ਬਣ ਸਕਦੇ ਆ। ਹੁਣ ਪੰਜਾਬ ਦੇ ਵਿੱਚ ਦੀ ਕਹਾਣੀ ਲਗਭਗ ਸੇਮ ਆ। ਮੈਂ ਇਹ ਗੱਲਬਾਤ ਰਿਕਾਰਡ ਕਰਨ ਤੋਂ ਪਹਿਲਾਂ ਜਾ ਕੇ ਗੂਗਲ ਤੇ ਸਰਚ ਮਾਰੀ ਕਿ ਅਪਰੋਕਸੀਮੇਟਲੀ ਕਿੰਨੀ ਕੁ ਅਮਾਉਂਟ ਇਕੱਠੀ ਹੁੰਦੀ। ਅੱਜ ਕੱਲ੍ਹ ਤੁਹਾਨੂੰ ਪਤਾ ਏ ਆਈ ਆ, ਏ ਆਈ ਨਾਲ ਦੀ ਨਾਲ ਕੁਛ ਅੰਕੜੇ ਜਿਹੜੇ ਆ ਉਹ ਕੱਢ ਕੇ ਸਾਡੇ ਸਾਹਮਣੇ ਰੱਖ ਦਿੰਦੀ ਆ। ਤਾਂ ਗੱਲ ਇਹ ਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਹੀ ਇਹਦੇ ਤੇ ਸਵਾਲ ਚੁੱਕਨੇ ਆ, ਪਰ ਜੋ ਅੰਕੜਾ ਇਹਨਾਂ ਨੇ ਐਨੂਅਲੀ ਦਿੱਤਾ ਹੈ ਇੱਕ ਅੰਦਾਜ਼ਾ, ਜਿਵੇਂ ਆਪਣੇ ਇੱਥੇ ਲਿਕੁਰ, ਜਿਹੜਾ ਲਿਕਰ ਤੁਹਾਨੂੰ ਪਤਾ ਹੀ ਹੈ ਨਾ, ਦਾਰੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਦਾਰੂ ਦੀ ਸੇਲ ਪਰਚੇਜ਼ਿੰਗ ਤੇ ਹੈ ਇੱਕ ਸੈਸ, ਫਿਰ ਤੇਲ ਤੇ ਵੀ ਹੈ, ਤੇ ਇਸ ਤੋਂ ਇਲਾਵਾ ਜੋ ਆਪਾਂ ਵਹੀਕਲਾਂ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ ਇਹਦੇ ਉੱਤੇ ਵੀ ਗਾਂ ਦਾ ਸੈਸ ਜਿਹੜਾ ਉਹ ਲੱਗਦਾ ਹੈ। ਤਾਂ ਕੁੱਲ ਅਮਾਉਂਟ ਜਿਹੜੀ ਹੈ, ਇਹ ਕੋਈ ਮੇਰੇ ਕੋਲ ਸਰਕਾਰੀ ਦਸਤਾਵੇਜ਼ ਨਹੀਂ ਹੈ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਤੁਹਾਡੇ ਨਾਲ ਜੁੜਨ ਤੋਂ ਪਹਿਲਾਂ ਕਿ ਜਗਿਆਸਾ ਬਸ ਮੈਂ ਅੰਕੜਾ ਲੱਭਣ ਦਾ ਯਤਨ ਕੀਤਾ, ਤਾਂ ਇਹਨਾਂ ਨੇ ਜਿਹੜੀ ਗੱਲ ਕਹੀ ਕਿ ਨੱਬੇ ਤੋਂ ਇੱਕ ਸੌ ਕਰੋੜ ਐਨੂਅਲੀ ਪੰਜਾਬ ਦੇ ਵਿੱਚ cow cess ਇਕੱਠਾ ਹੁੰਦਾ, ਮਤਲਬ ਕਿ ਲਗਭਗ ਸੌ ਕਰੋੜ ਹੀ ਸਾਡਾ ਬਣਦਾ ਹੈ। ਤੇ ਇੱਕ ਇਹਨਾਂ ਨੇ ਮਤਲਬ ਮੈਨੂੰ ਅੰਕੜਾ ਹੋਰ ਦੱਸਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਬਈ ਸੱਤਰ ਕਰੋੜ ਤੋਂ ਵੱਧ cow cess ਜਿਹੜਾ ਸੀਗਾ ਉਹ ਅਣਵਰਤਿਆ ਸਟੇਟ ਗਵਰਨਮੈਂਟ ਦੇ ਕੋਲ ਪਿਆ ਸੀਗਾ। ਤੁਸੀਂ ਹਿਸਾਬ ਲਾ ਲਓ। ਤਾਂ ਗੱਲ ਇਹ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਲੈਕਸ਼ਨਸ ਹੁੰਦੀਆਂ ਨੇ ਲੋਕਾਂ ਦੇ ਭਲੇ ਵਾਸਤੇ, ਭਾਈ ਸਾਰਾ ਕੁਛ ਕਿ ਹਾਂ ਪਸ਼ੂ ਧਨ ਦਾ ਵੀ ਭਲਾ ਹੋਵੇ, ਲੋਕਾਂ ਦਾ ਵੀ ਭਲਾ ਹੋਵੇ, ਉਹ ਪੈਸਾ ਤੇ ਤੁਸੀਂ ਇਕੱਤਰ ਮੁਸਲਸਲ ਕਰ ਰਹੇ ਹੋ, ਲਗਾਤਾਰ ਪੈਸਾ ਇਕੱਠਾ ਕਰਦੇ ਤੁਰੇ ਜਾ ਰਹੇ ਹੋ, ਕਰਦੇ ਤੁਰੇ ਜਾ ਰਹੇ ਹੋ, ਕਰਦੇ ਤੁਰੇ ਜਾ ਰਹੇ ਹੋ, ਪਰ ਬਦਲੇ ਦੇ ਵਿੱਚ ਜੋ ਤੁਹਾਡੀਆਂ ਡਿਊਟੀਆਂ ਨੇ ਬਾਈ, ਜੋ ਤੁਹਾਡੇ ਫਰਜ਼ ਨੇ, ਜੋ ਤੁਹਾਡਾ ਕੰਮ ਹੈ, ਕਰਤੱਵ ਹੈ, ਕਿ ਉਸ ਨੂੰ ਨਿਭਾਇਆ ਜਾ ਰਿਹਾ ਹੈ?
ਤਾਂ ਲਗਭਗ ਹਿਮਾਚਲ ਵਾਲਾ ਹੀ ਸਾਡਾ ਵੀ ਹਾਲ ਆ। ਤਾਂ ਹੁਣ ਇਹ ਵੇਖਣਾ ਹੋਏਗਾ ਦਿਲਚਸਪ ਕਿ ਭਾਈ ਕੀ ਸਾਡੇ ਵਿੱਚੋਂ ਵੀ ਕੋਈ ਇਸ ਤਰ੍ਹਾਂ ਦੀ ਪਟੀਸ਼ਨ ਪੈਂਦੀ ਹੈ ਕਾਨੂੰਨੀ ਤੌਰ ਤੇ, ਜਿੱਥੇ ਸਰਕਾਰ ਨੂੰ ਜਵਾਬਦੇਹ ਕੀਤਾ ਜਾਵੇ, ਜਿੱਥੇ ਸਰਕਾਰ ਜਾ ਕੇ ਦੱਸੇ ਕਿ ਹਾਂ, ਸਾਡੇ ਕੋਲ ਐਨੂਅਲੀ ਸਾਲਾਨਾ ਇੰਨਾ ਪੈਸਾ ਆਉਂਦਾ ਤੇ ਅਸੀਂ ਇੱਥੇ ਇੱਥੇ ਇਕੱਠਾ ਕਰਕੇ ਪੈਸਾ ਲਾਇਆ। ਦੂਜੀ ਗੱਲ, ਪੰਜਾਬ ਦੇ ਵਿੱਚ ਤੇ ਹਾਲਾਤ ਇਸ ਤਰ੍ਹਾਂ ਦੇ ਆ ਕਿ ਸੰਢੇ ਲੜਦੇ ਲੜਦੇ ਬਈ ਦੂਜਿਆਂ ਨੂੰ ਗੱਡੀ ਚੜ੍ਹਾ ਦਿੰਦੇ ਆ। ਇੱਕ ਵਾਰੀ ਮੈਂ ਬਾਜ਼ਾਰ ਦੇ ਵਿੱਚ ਵੇਖਿਆ ਸੀ, ਇੱਕ ਪੁਲਿਸ ਕਰਮੀ ਨੂੰ ਮਾਰ ਦਿੱਤਾ ਸੀਗਾ ਇੱਦਾਂ ਹੀ ਲੜਦੇ ਲੜਦੇ ਸੰਢੇ ਵਹੀਕਲਾਂ ਦਾ ਨੁਕਸਾਨ ਕਰ ਜਾਂਦੇ ਆ, ਹੱਡੀਆਂ ਦਾ ਚੂਰਮਾ ਬਣਾ ਜਾਂਦੇ ਆ ਭਾਈ। ਮਤਲਬ ਕਿ ਕਹਿਣ ਦਾ ਭਾਵ ਇਹ ਆ ਕਿ ਇਹ ਸਾਰੀਆਂ ਚੀਜ਼ਾਂ ਤੇ ਹੁਣ ਧਿਆਨ ਕੇਂਦਰਿਤ ਕਰਨ ਦੀ ਲੋੜ ਆ। ਇਹ ਨਹੀਂ ਹੈ ਕਿ ਰਾਜਵੀਰ ਜਵੰਦੇ ਨੂੰ ਆਰ ਆਈ ਪੀ ਲਿਖ ਕੇ ਇੱਦਾਂ ਉੱਦਾਂ, ਠੀਕ ਆ, ਮੁੜ ਕੇ ਭੋਗ ਤੋਂ ਬਾਅਦ ਹੌਲੀ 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 ਭੁੱਲ ਜਾਓ। ਇਹ ਘਟਨਾ ਜਿਹੜੀ ਆ ਉਹ ਸਾਡੇ ਵਾਸਤੇ ਇੱਕ ਅਵੇਅਰਨੈਸ ਕਾਲ ਹੈ ਕਿ ਅਸੀਂ ਜਾਗੀਏ, ਇਸ ਮੁੱਦੇ ਨੂੰ ਮੁੱਦਾ ਬਣਾਈਏ ਕਿ ਭਾਈ ਕੌਸੈਸ ਭਾਵੇਂ ਹੋਰ ਕੁਝ ਚੀਜ਼ਾਂ ਤੇ ਲਾ ਲਓ, ਪਰ ਇਹਨਾਂ ਚੀਜ਼ਾਂ ਦਾ ਜੋ ਇਹ ਸਮੱਸਿਆਵਾਂ ਹਨ ਇਹਨਾਂ ਦਾ ਨਿਵਾਰਨ ਸਾਨੂੰ ਕਰਕੇ ਦਿਓ। ਇੱਕ ਐਸੀ ਖਬਰ ਮੈਂ ਕੱਲ੍ਹ ਪੜ੍ਹੀ, ਫਿਰ ਮੈਂ ਉਸਦੀ ਵੀਡੀਓ ਵੀ ਦੇਖੀ, ਗਗਨ ਕੋਕਰੀ ਨੇ ਬਣਾਈ ਵੀ ਹੈ, ਕਿ ਕਿੰਨੀਆਂ ਜ਼ਮੀਰਾਂ ਲੋਕਾਂ ਦੀਆਂ ਮਰ ਚੁੱਕੀਆਂ ਨੇ। ਸਮਝ ਤੋਂ ਬਾਹਰ ਦੀ ਗੱਲ ਇਹ ਆ ਕਿ ਉਹ ਉੱਥੇ ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਦੱਸਦੇ ਆ ਕਿ ਬਹੁਤ ਬੜੇ ਬੜੇ ਲੋਕਾਂ ਦੇ ਟੈਲੀਫੋਨ ਜਿਹੜੇ ਸੀਗੇ ਉਹ ਚੁਰਾ ਲਏ ਗਏ, ਚੋਰੀ ਹੋ ਗਏ।